ਹਾਈ ਟੂ ਆਲ, ਮੇਰਾ ਨਾਮ ਸਿਮਰਨ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅੱਜ ਹੈਗਾ ਮੇਰਾ ਕਾਲਜ ਤੇ ਅੱਜ ਹੈਗਾ ਥਰਸਡੇ ਤੇ ਮੇਰਾ ਕਾਲਜ ਹੈ ਤੇ ਅੱਜ ਬਹੁਤ ਜ਼ਿਆਦਾ ਠੰਡ ਵੀ ਹੈ ਤੇ ਮੈਂ ਗਲਵਜ਼ ਵੀ ਨਹੀਂ ਪਾਏ, ਸਿਰਫ ਇੱਕ ਫੋਨ ਦੇ ਚੱਕਰ 'ਚ, ਕਿਉਂਕਿ ਮੇਰੇ ਤੋਂ ਫੋਨ ਨਹੀਂ ਚੱਲਦਾ। ਤੇ ਹੁਣ ਮੈਂ ਜਾ ਰਹੀ ਹਾਂ ਆਪਣੇ ਕਾਲਜ ਤੇ ਮੇਰਾ ਕਾਲਜ ਬਿਲਕੁਲ ਸਾਹਮਣੇ ਹੈ। Let me show you. ਉਹ ਦੇਖੋ ਮੇਰਾ ਕਾਲਜ। ਸੌਰੀ, ਮੈਨੂੰ ਸਾਹ ਬਹੁਤ ਚੜਿਆ ਹੋਇਆ ਤੇ ਬਹੁਤ ਅੱਜ ਜ਼ਿਆਦਾ ਠੰਡ ਹੈ, -15 ਹੈ, ਬਟ ਫੀਲਸ ਜ਼ਿਆਦਾ ਹੀ ਹੈ, -20, 25 ਤੱਕ ਹੈ। ਬਹੁਤ ਠੰਡ ਲੱਗ ਰਹੀ ਹੈ। ਮੇਰੇ ਹੱਥ ਦੇਖ ਸਕਦੇ ਹੋ ਤੁਸੀਂ, ਬਿਲਕੁਲ ਲਾਲ ਲਾਲ ਹੋ ਗਏ ਨੇ। ਆ ਸਾਡੇ ਕਾਲਜ ਦਾ ਆਲੇ ਦੁਆਲੇ ਦਾ ਐਨਵਾਇਰਮੈਂਟ ਹੈ। ਉਹ ਹੈਲੀਕਾਪਟਰ ਜਾ ਰਿਹਾ ਆ। ਅੱਜ ਮੈਂ ਸਨੋ ਬੂਟ ਵੀ ਨਹੀਂ ਪਾ ਕੇ ਆਈ, ਮੈਂ ਐਂ ਆ ਗਈ, ਬਟ ਐਨੀ how ਠੀਕ ਹੈ ਚਲੋ। ਅੱਜ ਮੈਂ ਬਹੁਤ ਦਿਨਾਂ ਬਾਅਦ ਕੈਪ ਪਾਈ ਹਾਂ ਕਿਉਂਕਿ ਅੱਜ -15 ਹੋਇਆ, ਪਹਿਲਾਂ ਨਹੀਂ ਸੀਗਾ, ਮਤਲਬ -10 ਜਾਂ 11 ਤੱਕ ਹੁੰਦਾ ਸੀ। ਅੱਜ ਮੈਂ ਕੈਪ ਪਾਈ ਕਿਉਂਕਿ ਅੱਜ ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀਗੀ। ਹਾਏ ਓਏ, ਆਹ ਜਿਹੜੀ ਆਹ ਵਾਲੀ ਆਈਸ ਹੁੰਦੀ ਹੈ ਨਾ, ਇਹ ਬਹੁਤ ਗੰਦੀ ਲੱਗਦੀ ਹੈ ਮੈਨੂੰ, ਕਿਉਂਕਿ ਮੈਂ ਇੱਥੇ ਕਾਫੀ ਵਾਰ ਸਲਿੱਪ ਹੋ ਗਈ ਹਾਂ ਐਂਡ ਅੱਜ ਮੈਂ ਸਨੋ ਬੂਟ ਵੀ ਨਹੀਂ ਪਾਏ ਤੇ ਹੋਰ ਜ਼ਿਆਦਾ ਕੰਮ ਖਰਾਬ ਹੋਊਗਾ। ਚਲੋ ਮੈਂ ਅੰਦਰ ਜਾ ਕੇ ਤੁਹਾਨੂੰ ਆਪਣਾ ਕਾਲਜ ਦਿਖਾਉਂਗੀ। ਕਾਲਜ ਦਿਖਾਉਂਦੀ ਹਾਂ ਤੁਹਾਨੂੰ ਕਿਵੇਂ ਦਾ ਮੇਰਾ ਕਾਲਜ।
ਹਿੰਦੀ ਚ ਕਹਿੰਦੀ, ਫੜੋ ਇਹਨੂੰ, ਫੜੋ ਇਹਨੂੰ।
ਗਾਇਸ, ਆਹ ਮੇਰਾ ਕਾਲਜ ਹੈ ਤੇ ਇਹ ਇਧਰੋਂ ਮੇਨ ਐਂਟਰੈਂਸ ਨਹੀਂ ਹੈਗੀ, ਮੇਨ ਐਂਟਰੈਂਸ ਕੋਈ ਹੋਰ ਹੈ। ਇੱਧਰ ਮੇਰੀ ਫਰੈਂਡ ਤੇ ਮੇਰੀ ਕਲਾਸ ਸਾਰੀ ਤੇ ਆ ਮੇਰੀ ਕਲਾਸ ਆ ਸਾਰੀ। ਹਾਂ, ਇਹ ਮੇਰੀ ਕਲਾਸ ਹੈ। ਇਹ ਦਿਨ ਲਾਈਟ ਨਹੀਂ ਚੱਲੀ, ਲਾਈਟ ਆਨ ਹੋ ਗਈ ਉਦੋਂ ਪਤਾ ਲੱਗ ਜਾਊਗਾ। ਕਾਲਜ ਤੋਂ ਆਉਣ ਤੋਂ ਬਾਅਦ ਗਾਇਸ, ਤੇ ਮੇਰੇ ਵਾਲ ਬਹੁਤ ਜ਼ਿਆਦਾ ਠੀਕ ਲੱਗੇ ਨੇ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਨਹੀਂ ਟਾਈਮ ਆ ਸਵੇਰ ਦੇ 9 ਵੱਜ ਗਏ ਨੇ ਤੇ ਆਪਾਂ ਸਵੇਰ ਦੇ ਉੱਠਿਆ ਜੀ 6 ਵਜੇ ਦੇ ਤੇ ਆਪਾਂ ਉੱਠ ਕੇ ਸੈਰ ਸੂਰ ਕਰਕੇ ਉੱਠ ਤਾਂ ਗਏ ਨਾ, ਦਲਿੱਦਰ ਤਾਂ ਨਹੀਂ ਪਾਇਆ, ਦਲਿੱਦਰ ਤਾਂ ਨਹੀਂ ਨਾ ਪਾਇਆ, ਉੱਠ ਗਏ ਆਪਾਂ। ਇਹ ਨਹੀਂ ਹੈਗਾ ਆ 9 ਵਜੇ ਉੱਠ ਕੇ ਤੇ ਕਹਿੰਦੇ ਲੱਲਰ ਨਹੀਂ ਲਾਇਆ ਹੈ।
ਉੱਠ ਕੇ ਨਹਾ ਕੇ ਜੋਤ ਬੱਤੀ ਤੜਕਾ ਸਰ ਸਰ ਕਰਵਾ।
ਓ ਹੋ ਹੋ ਹੋ, ਵੇਖੀ ਜਿਹੜਾ ਬੰਦਾ ਸਵੇਰੇ ਉੱਠਦਾ ਉਹ ਭਾਗਾਂ ਵਾਲਾ ਹੁੰਦਾ, ਜਿਹੜਾ 9 ਵਜੇ ਉੱਠਦਾ ਦਲਿੱਦਰੀ ਹੁੰਦਾ ਹਨਾ।
ਡਬਲ ਭਾਗਾ।
ਤੇ ਸਾਰੀ ਫੈਮਿਲੀ ਉੱਠ ਚੁੱਕੀ ਹੈ ਜੀ ਤੇ ਅੱਜ ਹੈਗੀ ਹੈ ਜੀ ਹੋਲੀ ਤੇ ਸਾਰਿਆਂ ਨੂੰ ਬਾਸੀ ਫੈਮਿਲੀ ਵੱਲੋਂ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਬਸ ਸਵੇਰੇ ਸਵੇਰੇ ਪਿਆਰ ਕਰਨ ਲੱਗ ਪਈ। ਪਰਨੀਤ, ਹੈਪੀ ਹੋਲੀ। ਤੇ ਅੱਜ ਸਾਡੇ ਘਰੇ ਬਣ ਰਹੇ ਜੀ ਰੰਗ ਵਾਲੇ ਚੌਲ ਤੇ ਰੰਗ ਖਤਮ ਸੀ ਤੇ ਮੈਂ ਕਿਹਾ ਕਿ ਹੋਲੀ ਵਾਲਾ ਰੰਗ ਹੀ ਪਾ ਲਓ।
ਆ ਨਾਲੇ ਪੱਕਾ ਰੰਗ ਹੋ ਜਾਏਗਾ।
ਤੇ ਉਹਦੇ ਨਾਲ ਹੀ ਚੌਲ ਬਣਾ ਦਿਓ। ਨੇ ਪਹਿਲਾਂ ਸਬਜ਼ੀ ਨੂੰ ਤੜਕਾ ਲੱਗਣ ਲੱਗਾ ਹੈ, ਸਬਜ਼ੀ ਨੂੰ ਬਸ ਠੀਕ ਹੈ। ਪਿਆਜ਼ ਪਿਊਜ਼ ਕੱਟਤੇ ਹੀ ਆਪਾਂ ਸਵੇਰੇ ਉੱਠ ਕੇ।
ਹਾਂ, ਇਹ ਤਾਂ ਹੈਗਾ। ਫਤਿਹ ਬੇਟਾ, ਇਹ ਸ਼ਰਟ ਨਹੀਂ ਪਾਣੀ, ਇਹ ਤੁਹਾਡੀ ਗਰਮੀਆਂ ਵਾਲੀ ਸ਼ਰਟ ਹੈ ਨਾ, ਰੰਗ ਲੱਗਣਗੇ।
ਇਹਨੂੰ ਲਾਈਟ ਕਲਰ ਦੀ ਚ ਕਲਰ।
ਤੇ ਫਤਿਹ ਹੁਰੀ ਰੈਡੀ ਹੋ ਰਹੇ ਨੇ ਜੀ ਹੋਲੀ ਖੇਲਣ ਵਾਸਤੇ। ਤੇ ਕਲਰਫੁੱਲ ਪਾ ਦੇ। ਤੂੰ ਵੀ ਨਾ ਕਹਿ ਮੰਮਾ, ਫਿਰ ਕੀ ਕਹੇਂਗਾ? ਆ ਮੁੱਛਾਂ ਆ ਗਈਆਂ ਮੇਰੇ ਪੁੱਤ ਨੂੰ, ਜਵਾਨ ਹੋ ਗਿਆ ਮੇਰਾ ਸੋਹਣਾ। ਆ ਹੋਲੀ ਵਰਗਾ ਹੀ ਪਟਕਾ ਬੰਨ੍ਹ ਲਿਆ ਮੇਰੇ ਪੁੱਤ ਨੇ, ਹੈਂ। ਹਾਂਜੀ, ਤਿਆਰੀ ਫਿਰ ਫੁੱਲ? ਕੱਪੜਿਆਂ ਤੇ ਰੰਗ ਨਾ ਪਾ ਦਿਓ ਬਾਹਰ।
ਔਰ ਇਹ ਦੇਖੋ। ਸਾਬੀ ਭੂਆ ਦੇ ਇੰਨੇ ਵੱਡੇ ਵੱਡੇ ਫੈਨ ਨੇ ਨਾ।
ਹਾਏ, ਆ ਦੇਖੋ।
ਨਾਮ ਵੀ ਲਿਖ ਰੱਖਿਆ ਤੇ।
ਆ ਕੀ ਲਿਖਿਆ? ਸਾਬੀ ਥੋੜੀ ਪਾ ਰੱਖਿਆ।
ਸੱਬੀ ਯੂਕੇ।
ਆਪਣੇ ਮਨੋਂ ਸੱਬੀ ਪਾ, ਉਹ ਗਲਤ ਪੈ ਗਿਆ, ਸੱਬੀ ਯੂਕੇ। ਲਾ ਦੱਸ, ਸੱਬੀ ਦੇ ਫੈਨ ਦੇਖੋ ਕਿੱਡੇ ਤਗੜੇ, ਮਾਰ ਜੋ ਬਰਜੋ ਦੇ ਫੈਨ ਹੀ ਬੜੇ ਤਗੜੇ ਨੇ। ਕੰਧਾਂ ਤੇ ਨਾਂ ਲਿਖਿਆ ਗਿਆ। ਇੱਥੇ ਬਾਂਹ ਤੇ ਟੈਟੂ ਬਣਵਾਉਂਦਾ ਨਾ।
ਬਾਂਹ ਤੇ ਕਿਹੜਾ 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 ਸੀ ਕੈਮਰਾ ਸਾਬੀ ਹੈ।
ਓਏ, ਕੀ ਬੋਲਦਾ?
ਆਹ ਦੇਖੋ ਨੀਚੇ।
ਤੇ ਲਓ ਜੀ, ਅੱਜ ਦਿਨ ਜਿਹੜਾ ਧੁੱਪ ਪੂਰੀ ਖਿੜਵੀਂ ਲੱਗੀ ਹੋਈ ਹੈ ਤੇ ਇੱਧਰ ਇਹਨਾਂ ਨੇ ਕੱਪੜੇ ਕੁੱਪੜੇ ਰਾਤ ਦੇ ਧੋ ਰੱਖੇ ਨੇ ਤੇ ਸਾਡੀ ਵੀ ਜਾਣ ਦੀ ਤਿਆਰੀ ਹੈ। ਤੇ ਅੱਜ ਅਵਤਾਰ ਨੂੰ ਹੈਗਾ ਕੰਮ, ਆਫਿਸ ਦਾ ਹੀ ਕੰਮ ਹੈ ਤੇ ਕੁਛ ਇਹਨਾਂ ਦੇ ਫਰੈਂਡ ਨੇ ਆਉਣਾ, ਤਾਂ ਕਰਕੇ ਜਾਣਾ ਪੈ ਰਿਹਾ, ਨਹੀਂ ਸੀ ਅਸੀਂ ਜਾਣਾ ਨਹੀਂ ਸੀ। ਤੇ ਕੋਸ਼ਿਸ਼ ਇਹ ਹੈ ਕਿ ਅਸੀਂ ਸ਼ਾਮ ਨੂੰ ਫੇਰ ਵਾਪਸ ਆ ਜਾਈਏ, ਕਿਉਂ ਅਮਨ ਹੋਰਾਂ ਦੀ ਐਨੀਵਰਸਰੀ ਹੈ। ਤੇ ਬਾਕੀ ਦੇਖਦੇ ਹਾਂ ਜਿਵੇਂ ਵੀ ਸਲਾਹ ਬਣੀ, ਬਸ ਬਣੇ ਰਹੋ ਵਲੌਗ 'ਚ। ਚਲੋ ਜੀ, ਇੱਧਰ ਤਿਆਰੀ ਹੋ ਗਈ ਜਾਣ ਦੀ। ਤੂੰ ਅੱਗੇ ਨੂੰ ਧੱਕਾ ਲਾ ਰਿਹਾ ਪਰਨੀਤ, ਕਿਉਂ? ਅੱਛਾ, ਚਲੋ ਚਲੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਦਮਨ ਬਾਏ। ਦਮੂ ਬਾਏ ਪੁੱਤਰੀ। ਆਏ ਹਾਏ। ਖੋਲਣ ਡਿਆ ਕਲੰਦਰ। ਕੀ? ਬਾਏ ਨਹੀਂ ਦਿਖਾਉਣੀ। ਚੱਲੀਏ? ਆ ਜਾਓ ਹੈਲੀਕਾਪਟਰ ਤੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅਸੀਂ ਘਰੋਂ ਚੱਲ ਪਏ ਆਂ। ਤੁਸੀਂ ਮੇਰੇ ਹਾਲਾਤ ਦੇਖ ਸਕਦੇ ਹੋ, ਕੱਲ੍ਹ ਵਾਲੇ ਕੱਪੜੇ। ਕਬੀਲਦਾਰ ਬੰਦਿਆਂ ਨੂੰ ਤੁਹਾਨੂੰ ਪਤਾ ਹੀ, ਕਬੀਲਦਾਰੀਆਂ ਨਾ ਮਾਰ ਛੱਡਦੀਆਂ ਨੇ ਬੰਦੇ ਨੂੰ।
ਚੀਚੀ ਬੰਦ ਕਰਾ।
ਚੀਂ ਚੀਂ, ਮੈਂ ਬੈਲਟ ਲਾਣੀ ਪੈਣੀ, ਲਾਨੀ ਆ ਮੈਂ ਬੈਲਟ, ਪਹਿਲਾਂ ਗੱਲ ਤਾਂ ਕਰ ਲਾਂ। ਕੋਈ ਗੱਲ, ਉਹਨਾਂ ਨੂੰ ਆਦਤ ਪੈ ਰੱਖੀ ਕਿ ਇਹ ਚੀਂ ਚੀਂ ਕਰਦੀ। ਤੇ ਅੱਜ ਸਾਡੀ ਗੱਡੀ ਚੇਂਜ ਆ ਜੀ, ਮਰੂਤੀ ਘਰੇ ਖੜੀ ਕਰਤੀ ਏ। ਉਹ ਪਤਾ ਨਹੀਂ ਸਾਡੇ ਨਾਲ ਹੀ ਕੋਈ ਵੈਰ ਸੀ ਕਿ ਉੱਥੇ ਵੇਖ ਲਓ ਆ ਬੰਦ ਹੋਈ, ਘਰੇ ਹੁਣ ਰਾਤ ਨੂੰ ਦੋ ਤਿੰਨ ਵਾਰ ਸਟਾਰਟ ਕੀਤੀ, ਆਰਾਮ ਨਾਲ ਸਟਾਰਟ ਹੋ ਗਈ।
ਉਹਦੀ ਪਾਣੀ ਵਾਲੀ ਪੈਪ ਫਟ ਗਈ ਤਾਂ ਉਹ ਗਰਮ ਹੋਈ ਜਾਂਦੀ।
ਹਾਂ, ਤੇ ਹੁਣ ਕੁਲਵਿੰਦਰ ਕੋਲ ਛੱਡ ਆਏ ਆ ਕਿ ਆਪੇ ਠੀਕ ਕਰਾਏਗਾ, ਅਸੀਂ ਆਹ ਲੈ ਕੇ ਆ ਗਏ ਆ। ਤੇ ਇਹ ਤੋਂ ਬਾਅਦ ਘਰੇ ਜਾ ਕੇ, ਕਿ ਤੁਹਾਨੂੰ ਦੱਸਿਆ ਕਿ ਅਵਤਾਰ ਦਾ ਕੰਮ ਹੈ ਕਿ ਉਹਨਾਂ ਕੋਲ ਮੁੰਡਿਆਂ ਨੇ ਆਉਣਾ। ਇਹ ਤੋਂ ਬਾਅਦ ਫੇਰ ਸਾਡੀ ਵਾਪਸੀ ਪਿੰਡ ਨੂੰ ਹੀ ਹੈ। ਤੇ ਮੈਂ ਨਾਲ ਤਾਂ ਜਾ ਰਹੀ ਹਾਂ ਕਿ ਵਿਚਾਰੇ ਉਹ ਨਾ ਬੜੀ ਦੂਰੋਂ ਆ ਰਹੇ ਨੇ ਚਮਕੌਰ ਸਾਹਿਬ ਤੋਂ, ਹਨਾ। ਤੇ ਰੋਟੀ ਪਾਣੀ, ਚਾਹ ਪਾਣੀ ਦੇਣਾ, ਨਹੀਂ ਤਾਂ ਅਵਤਾਰ ਇਕੱਲੇ ਚਲੇ ਜਾਂਦੇ। ਮੈਂ ਕਿਹਾ ਇੰਨੀ ਦੂਰੋਂ ਸਵੇਰ ਦੇ ਚੱਲੇ ਹੋਏ ਨੇ ਤੇ ਮੈਂ ਜਾ ਕੇ ਰੋਟੀ ਪਾਣੀ ਬਣਾਉਣੀ ਉਹਨਾਂ ਦਾ। ਤੇ ਬਸ ਅਸੀਂ ਨਿਕਲ ਚੁੱਕੇ ਹਾਂ। ਮੈਂ ਅਵਤਾਰ ਨੂੰ ਕਿਹਾ ਫਟਾਫਟ ਚੱਲੋ, ਮਲੇਰਕੋਟਲੇ ਪਹੁੰਚ ਗਏ ਨੇ। ਪਹੁੰਚ ਗਏ ਕਿ ਚੱਲ ਪਏ?
ਮਲੇਰਕੋਟਲੇ ਤੋਂ ਚੱਲ ਪਏ ਨੇ। ਮੈਂ ਕਿਹਾ ਧੂਰੀ ਪਹੁੰਚਣ ਵਾਲੇ ਹੋਣਗੇ।
ਚਲੋ ਠੀਕ ਹੈ। ਤੇ ਬਾਸੀ ਫੈਮਿਲੀ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ, ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਚਲੋ ਜੀ, ਟਾਈਮ ਹੋ ਗਿਆ 9:30 ਵਜੇ ਦਾ, 9:30 ਵਜੇ ਦਾ ਟਾਈਮ ਹੋ ਗਿਆ, 9:30 ਚੱਲੇ ਆਂ ਅਸੀਂ ਘਰੋਂ।
ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੋਲੀ ਦੀਆਂ ਤੇ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਾਰਿਆਂ ਦੀ ਜਿਹੜੀ ਹੋਲੀ ਆ ਉਹ ਰੰਗ ਭਰੀ ਹੋਵੇ।
ਰੰਗ ਭਰੀ ਹੋਵੇ, ਪਰਮਾਤਮਾ ਤਰ੍ਹਾਂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਖੇੜੇ ਦੇਵੇ, ਹਾਂ, ਤੇ ਚਲੋ ਜੀ, ਆਪਾਂ ਜਾ ਕੇ ਮਿਲਦੇ ਹਾਂ।
ਚੜ੍ਹਦੀ ਕਲਾ 'ਚ ਰੱਖੇ।
ਬਹੁਤ ਕਾਹਲੀ 'ਚ ਆਪਾਂ ਹੁਣ ਤੁਹਾਨੂੰ ਘਰੇ ਜਾ ਕੇ ਮਿਲਾਂਗੇ ਤੇ ਜਾਂ ਫਿਰ ਪਿੰਡ ਆਉਂਦੇ ਹੋਏ ਮਿਲਾਂਗੇ। ਜਾ ਕੇ ਕੰਮ ਬਹੁਤ ਪਏ ਨੇ ਕਰਨ ਵਾਲੇ, ਸਬਜ਼ੀ ਬਣਾਉਣੀ ਮੈਂ, ਰੋਟੀ ਬਣਾਉਣੀ ਹੈ, ਬਸ ਜਾ ਕੇ ਫਟਾਫਟ ਮੈਂ ਲੱਗਦੀ ਹਾਂ। ਘਰ ਆ ਗਏ ਸੀ ਆਪਾਂ ਤੇ ਘਰ ਆ ਕੇ ਜਿਹੜਾ ਕੰਮ ਸੀ ਉਹ ਕਰਨਾ ਸੀ ਉਹ ਕਰ ਲਿਆ, ਬਹੁਤ ਜ਼ਰੂਰੀ ਕੰਮ ਸੀ। ਤੇ ਹੁਣ ਆਪਾਂ ਰੈਡੀ ਹੋ ਕੇ ਫਿਰ ਦੁਬਾਰਾ ਪਿੰਡ ਨੂੰ ਚੱਲੇ ਆ, ਕਿਉਂਕਿ ਦਮਨ ਵੀ ਉੱਥੇ ਆ ਤੇ ਅੱਜ ਤੁਹਾਨੂੰ ਪਤਾ ਕਿ ਅਮਨ ਦੀ ਐਨੀਵਰਸਰੀ ਹੈ ਤੇ ਹੋਲੀ ਵੀ ਹੈ। ਤੇ ਮੈਂ ਕਿਹਾ ਚਲੋ ਇੱਥੇ ਇਕੱਲਿਆਂ ਨੇ ਕੀ ਕਰਨਾ, ਤੇ ਅਸੀਂ ਉੱਥੇ ਹੀ ਜਾਂਦੇ ਆ। ਲਾਈਟਾਂ ਕਰਤੀਆਂ ਬੰਦ ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਐਡੀ ਦੂਰ ਗੱਡੀ ਲੈ ਆਏ, ਮੈਂ ਬਹਿਣਾ ਨਹੀਂ ਸੀ। ਤੁਸੀਂ ਐਡੀ ਦੂਰ ਗੱਡੀ ਲੈ ਕੇ ਆ ਗਏ ਹੈਂ।
ਉਹ ਪਿੱਛੇ ਗੱਡੀ ਸੀ ਨਾ, ਮੈਂ ਕਿਹਾ ਉਹ ਕਢਾ ਦਈਏ।
ਆਹ ਸਮਾਨ ਰੱਖੋ ਪਿੱਛੇ। ਨਿਕਲ ਗਏ ਆਪਾਂ ਤੇ ਆਪਾਂ ਤਾਂ ਨਹਾ ਨੂੰ ਕੇ ਕੱਪੜੇ ਚੇਂਜ ਕਰ ਆਏ ਤੇ ਬਾਸੀ ਸਾਹਿਬ ਸਵੇਰੇ ਪਿੰਡੋਂ ਹੀ ਨਹਾ ਕੇ ਆਏ ਹਨ, ਟੀ-ਸ਼ਰਟ ਨਹੀਂ ਚੇਂਜ ਕੀਤੀ, ਉਸੇ ਟੀ-ਸ਼ਰਟ ਨਾਲ ਹੀ ਆ ਗਏ ਨੇ। ਇਹਨਾਂ ਨੂੰ ਐਂ ਹੁੰਦਾ ਕਿ ਮੈਨੂੰ ਅੱਜ ਛੁੱਟੀ ਹੈ। ਅੱਜ ਇਹਨਾਂ ਨੂੰ ਵਾਕਈ ਪ੍ਰੋਪਰ ਛੁੱਟੀ ਹੈ ਅੱਜ ਇਹਨਾਂ ਨੂੰ, ਪਤਾ ਨਹੀਂ ਕਿਵੇਂ ਛੁੱਟੀ ਮਿਲ ਗਈ। ਛੁੱਟੀ ਕਰਕੇ ਫਿਰ ਇਹ ਅੱਜ ਮਤਲਬ ਪਹਿਲਾਂ ਪਹਿਲਾਂ ਇਹਨਾਂ ਦਾ ਹੁੰਦਾ ਸੀ, ਪਹਿਲਾਂ ਇੱਕ ਹੋਰ ਕੰਪਨੀ 'ਚ ਹਨ ਤੇ ਜਦੋਂ ਇਹਨਾਂ ਨੂੰ ਛੁੱਟੀ ਹੁੰਦੀ ਨਾ ਉਸ ਦਿਨ ਇਹ ਨਹਾਉਂਦੇ ਨਹੀਂ ਹਨ ਹੁੰਦੇ, ਕਹਿੰਦੇ ਮੈਂ ਛੁੱਟੀ ਇੰਜੋਏ ਕਰਨੀ ਹੈ। ਤੇ ਅੱਜ ਇਹਨਾਂ ਨੇ ਕੱਪੜੇ ਚੇਂਜ ਨਹੀਂ ਕੀਤੇ ਕਿ ਮੈਂ ਛੁੱਟੀ ਇੰਜੋਏ ਕਰਨੀ। ਅੱਜ ਪੂਰੇ ਖੁਸ਼ ਨੇ ਕਿ ਮੈਂ ਤਾਂ ਹੀ ਤਾਂ ਅਸੀਂ ਪਿੰਡ ਆ ਗਏ ਦੁਬਾਰਾ ਕਿ ਚੱਲ ਆਪਾਂ ਉੱਥੇ ਜਾ ਕੇ ਇੰਜੋਏ ਕਰਨੇ ਆ, ਇੱਥੇ ਕੀ ਕਰਨਾ ਹਨਾ।
ਹਾਂ, ਜੋ ਕੰਮ ਸੀਗਾ ਤਾਂ ਨਿਬੜ ਗਿਆ।
ਸਾਰੀ ਫੈਮਿਲੀ ਨਾਲ, ਹਾਂ, ਜਿਹੜਾ ਕੰਮ
ਇਧਰੋਂ ਆਪਾਂ ਇਧਰੋਂ ਜਾਣਾ ਨਾ ਆਪਾਂ, ਆਪਣਾ ਕਿਹੜਾ ਪਿੰਡ ਆ ਉਹ, ਚੱਠੇ ਹੋ ਕੇ।
ਉਹ ਚੱਠੇ ਨਟਕੇ, ਨਟਕੇ, ਚੱਠੇ ਨਟਕੇ ਹਨਾ। ਇਹ ਗੱਡੀ ਕਿੱਥੇ ਵਿਚਾਲੇ ਖੜੀ ਕਰੇ ਬੈਠੇ ਨੇ, ਦੱਸ ਹੈਂ, ਦੱਸ ਅਗਲੇ ਨੇ ਮੋੜ ਨਹੀਂ ਕੱਟਣਾ, ਹੌਰਨ ਮਾਰਨਾ ਸੀ ਨਾ ਉਹਨੂੰ।
ਹੋਰ ਯਾਰ ਦੱਸ ਇਹਨਾਂ ਦਾ ਕੋਈ ਹਿਸਾਬ। ਚੱਲ ਆਹ ਦੇਖ, ਆਹ ਦੇਖ ਕੁੱਤਾ ਆਇਆ।
ਉਹ ਤੇ ਆਪਾਂ ਸਿਰ ਨੂੰ ਤੇਲ ਤੂਲ ਲਾ ਕੇ ਆ ਗਏ ਜੀ ਘਰੋਂ। ਕੱਲ ਦੀ ਮਹਿੰਦੀ ਲਾਈ ਹੋਈ ਸੀ ਤੇ ਤੇਲ ਨਹੀਂ ਲਾਇਆ ਸੀ ਤੇ ਅੱਜ ਆਪਾਂ ਸਿਰ ਲਾ ਲਿਆ, ਪੂਰਾ ਚਿਪਕਿਆ ਪਿਆ ਸਿਰ। ਤੇ ਕੱਲ ਨੂੰ ਆਪਾਂ ਇਹਨੂੰ ਧੋਵਾਂਗੇ, ਨਹੀਂ ਤਾਂ ਰਾਤ ਨੂੰ ਉਹ ਕੱਪੜਾ ਬੰਨ੍ਹ ਕੇ ਨਾ ਸਿਰ ਤੇ, ਨਹੀਂ ਤਾਂ ਕੱਪੜਿਆਂ ਨੂੰ ਸਰਾਣੇ ਨੂੰ ਲੱਗ ਜਾਂਦਾ।
ਹੂੰ।
ਤੇ ਚੱਠੇ ਸੇਖਵਾਂ ਵੱਲੋਂ ਦੀ ਜਾ ਰਹੇ ਜੀ ਆਪਾਂ। ਚੱਠੇ ਨਟਕੇ ਵੀ ਲਿਖਿਆ ਅਵਤਾਰ, ਮੈਂ ਦਿਖਾਵਾਂਗੀ ਤੁਹਾਨੂੰ, ਇੱਥੇ ਕਿਤੇ ਲਿਖਿਆ ਹੋਇਆ ਪਿੰਡ ਦਾ ਨਾਂ।
ਕਿੱਥੇ ਲਿਖਿਆ?
ਬਾਕੀ ਤੁਸੀਂ ਦੱਸ ਦਿਓ ਕਿ ਚੱਠੇ ਨਟਕੇ ਆ ਕਿ ਚੱਠੇ ਸੇਖਵਾਂ ਹੈ, ਸਾਨੂੰ ਕੁਝ ਖਾਸ ਪਤਾ ਨਹੀਂ। ਕੁਲਵਿੰਦਰ ਅਮਨ ਨੂੰ ਤਾਂ ਪਤਾ ਹੈ, ਸਾਨੂੰ ਨਹੀਂ ਪਤਾ ਹੈਗਾ। ਉਹ ਆ ਰਿਹਾ ਲਿਖਿਆ ਕੁਝ, ਦੇਖਦੇ ਹਾਂ ਆਪਾਂ ਕੀ ਲਿਖਿਆ। ਕੀ ਲਿਖਿਆ ਹੋਇਆ? ਉਪਲੀ, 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 ਉਪਲੀ।
ਉੱਪਲੀ ਹੋ ਕੇ
ਠੀਕ ਹੈ,
ਚੱਠੇ ਸੇਖਵਾਂ,
ਅੱਛਾ ਠੀਕ।
ਚੱਠੇ ਸੇਖਵਾਂ ਤੋਂ ਫਿਰ ਸਿੱਧਾ ਸੁਨਾਮ।
ਫਿਰ ਸਿੱਧਾ ਸੁਨਾਮ, ਸੁਨਾਮ ਤੋਂ ਬਾਅਦ ਫਿਰ ਆਪਾਂ ਸੁਨਾਮ ਅਸੀਂ ਰੁਕਣਾ ਜੀ। ਅਮਨ ਹੋਰਾਂ ਨੂੰ ਪਤਾ ਨਹੀਂ ਹੈਗਾ, ਉਹਨਾਂ ਵਾਸਤੇ ਸਰਪ੍ਰਾਈਜ਼ ਹੈ। ਤੇ ਅਸੀਂ ਲੈਣਾ ਉਹਨਾਂ ਵਾਸਤੇ ਕੇਕ, ਤੇ ਉਹ ਕਹਿੰਦੇ ਸੀ ਕਿ ਜੇ ਤੁਸੀਂ ਨਾ ਆਏ ਫਿਰ ਅਸੀਂ ਕੇਕ ਨਹੀਂ ਕੱਟਣਾ। ਤੇ ਅਸੀਂ ਨਾ ਉਹਨਾਂ ਨੂੰ ਦੱਸਿਆ ਕਿ ਅਸੀਂ ਆ ਰਹੇ ਹਾਂ, ਸਿਰਫ ਅਸੀਂ ਸਰਪ੍ਰਾਈਜ਼ ਕੇਕ ਲੈ ਕੇ ਜਾਵਾਂਗੇ। ਦੇਖਦੇ ਹਾਂ ਉਹਨਾਂ ਦਾ ਰਿਐਕਸ਼ਨ ਦੇਖਦੇ ਹਾਂ। ਉਹ ਪੈਟੀਆਂ ਵੀ ਲੈ ਚੱਲਾਂਗੇ ਬੱਚਿਆਂ ਵਾਸਤੇ ਹਨਾ, ਪੈਟੀਆਂ ਤੁਹਾਨੂੰ ਪਤਾ ਹੀ ਹੈ ਜਿਹੜਾ ਬਰਥਡੇ ਬੂਡੇ ਆਪਾਂ ਮਨਾਉਂਦੇ ਹਾਂ, ਕੇਕ ਜਾਂ ਸਮੋਸੇ ਤੇ ਜਾਂ ਕੋਲਡ ਡਰਿੰਕ।
ਸਹੀ। ਹੂੰ। ਪਿੰਡ ਬਹੁਤ ਘੈਂਟ ਲੱਗਦਾ ਹੈ ਨਾ।
ਆਹ ਪਿੰਡ ਬਹੁਤ ਸੋਹਣਾ ਸਾਫ ਸੁਥਰਾ ਪਿੰਡ ਆ। ਹੋਲੀ ਖੇਡੀ ਜਾ ਰਹੀ ਹੈ, ਹਾਏ ਹਾਏ ਸਾਰੇ ਲਿਬੜੇ ਤਿਬੜੇ ਹੋਏ ਨੇ। ਪਿੰਡ ਬੜਾ ਸਾਫ ਸੁਥਰਾ।
ਲਓ ਜੀ, ਆਪਾਂ ਨੇ ਕੇਕ ਲੈ ਲਿਆ ਤੇ ਉੱਪਰ ਲਗਵਾਇਆ ਮਿਸਟਰ ਐਂਡ ਮਿਸਿਸ ਬਾਸੀ ਤੇ ਨਾਲ ਆਪਾਂ ਨੇ ਲੈ ਲਈਆਂ ਗੁਜ਼ੀਆ। हाँ, एनिवर्सरी का। Mister and Mrs Bassi channel है हमारा। देखते हो हैं? Thank you, thank you. हो गया? पैटी वगैरह नहीं है? समोसे है, दे दो फिर, ਸਮੋਸੇ ਦੇ ਦਿਓ। ਚਲੋ ਜੀ, ਕੇਕ ਆਪਾਂ ਨੇ ਲੈ ਲਿਆ ਤੇ ਸਮੋਸੇ ਆਪਣੇ ਬਣਦੇ ਪਏ ਨੇ ਤੇ ਇੱਧਰ ਮੈਂ ਲੈ ਕੇ ਆਈ ਹਾਂ ਗੁਜ਼ੀਆ ਅਵਤਾਰ ਲਈ। ਅਵਤਾਰ ਖਾ ਰਹੇ, ਮੈਨੂੰ ਐਵੇਂ ਨਹੀਂ ਹੈਗਾ, thank you ਵੀ ਨਹੀਂ ਬੋਲਿਆ ਕਿ ਸੋਨੂੰ ਤੂੰ ਮੇਰੇ ਲਈ ਲੈ ਕੇ ਆਈ ਹੈ।
ਮੈਂ ਵੀਡੀਓ ਤੋਂ ਪਹਿਲਾਂ ਚੱਲਣ ਤੋਂ ਪਹਿਲਾਂ ਨਾ ਮੈਂ ਕਰਤਾ ਸੀ thank you.
ਐ ਨਹੀਂ ਕਿਹਾ, ਐ ਕਿਹਾ ਆਹ।
ਵਾਓ।
ਵਾਓ, ਸਵਾਦ ਨੇ ਨਾ? ਬਸ ਇੱਕ ਹੀ ਖਾਣੀ, ਵੱਧ ਨਹੀਂ ਖਾਣੀ, ਮਿੱਠਾ ਮਾੜਾ ਆਪਣੇ ਲਈ। ਬਹੁਤ ਟੇਸਟੀ ਲੱਗ ਰਹੀ ਹੈ, ਮੈਂ ਵੀ ਇੱਕ ਖਾ ਲਾਂ ਫਿਰ। ਹੱਥ ਤੋਂ ਹੈ ਨਹੀਂ, ਹੱਥ ਧੋਣ ਨੂੰ ਹੈ ਨਹੀਂ ਯਾਰ ਕੁਛ। ਟਰੱਕ ਦੇ ਪਿੱਛੇ ਲਿਖਿਆ ਹੋਇਆ ਅੱਖ ਬਾਜ ਵਰਗੀ ਤੇ ਨਿਮਰਤਾ ਸਾਧ ਵਰਗੀ ਤੇ ਸਪੀਡਾਂ ਐ ਚੱਕੀਆਂ ਦੇਖ ਲਓ, ਪੂਰੀਆਂ ਚੱਕੀਆਂ ਅਵਤਾਰ ਹੈ।
ਨਹੀਂ ਯਾਰ, ਰੋਡ ਛੋਟਾ ਨਹੀਂ ਤਾਂ ਓਵਰਟੇਕ ਕਰਦੇ ਕਰ ਲੈਂਦੇ ਨੇ, ਹੁਣ ਬੱਸ ਆ ਗਈ ਮੂਹਰੋਂ।
ਚਲੋ ਕੋਈ ਗੱਲ ਨਹੀਂ, ਓਵਰਟੇਕ ਕਰਨ ਦੀ ਲੋੜ ਨਹੀਂ। ਉਹ ਫਿਰ ਕਹਿ ਤਾਂ ਰਿਹਾ ਅੱਖ ਮੇਰੀ ਬਾਜ ਵਰਗੀ ਤੇ ਨਿਮਰਤਾ ਸਾਧ ਵਰਗੀ, ਬਾਜ ਵਰਗੀ ਅੱਖ ਉਡਾਈ ਜਾ ਰਿਹਾ ਉਹ।
ਜੇ ਟਰੱਕਾਂ ਦੇ ਪਿੱਛੇ ਨਾ ਯਾਰ ਇਹ ਚੀਜ਼ਾਂ ਜਿਹੜੀਆਂ ਲਿਖੀਆਂ ਨਾ, ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ ਇਹ।
ਥੋੜ ਜੇ, ਹਾਂ। ਵਧੀਆ ਲੱਗਦੀਆਂ, ਥੋੜ ਜੇ ਬਹੁਤ ਸੋਹਣੇ ਲਿਖੇ ਹੁੰਦੇ ਨੇ। ਇੱਕ ਹੋਰ ਲਿਖਿਆ ਹੋਇਆ ਥੱਲੇ, ਉਹ ਪੜਿਆ ਨਹੀਂ ਜਾ ਰਿਹਾ ਯਾਰ, ਪਤਾ ਨਹੀਂ ਕੀ ਲਿਖਿਆ। ਪਿੰਡ ਪਹੁੰਚ ਗਿਆ ਸੀ ਤੇ ਆ ਕਿਵੇਂ ਬੈਠੇ ਹੋ ਸੁਸਤੇ ਮੁਸਤੇ ਜੇ?
ਰੰਗ ਦਾ ਦੇਖੋ ਉਧਰ, ਰੰਗ ਦਾ
ਹਾਂ, ਹੈਪੀ ਹੋਲੀ, ਲਾਲੋ ਲਾਲ।
ਨਾ ਦਮੂ ਦਾ ਵੀ ਨਹੀਂ ਉਤਰ ਰਹੇ।
ਹਾਂ, ਤੁਹਾਡੀ ਹੋਲੀ ਪੁੱਤ?
ਟੈਂਟ।
ਘੈਂਟ।
ਮੂੰਹ ਤੋਂ ਦਿਖ ਹੀ ਰਿਹਾ।
ਚਾ ਵਧੀਆ, ਇੰਨਾ ਟਾਈਮ ਠੀਕ ਹੈ ਹਨਾ।
ਆ ਤਾਂ।
ਢੇਰੀ ਢੇਰੀ ਕਰਦੇ ਸਮੋਸਿਆਂ ਦੀ, ਢੇਰੀ ਲਾ ਦੇ।
ਮੈਂ ਮੋਟੀ ਹੋਣ ਡਈ ਨਾ ਤੇ ਮੈਂ ਕਿਹਾ ਹੋਰ ਖਾਓ ਫਿਰ।
ਹਾਂ, ਹੋਰ ਖਾਓ ਸਮੋਸੇ।
ਓ ਮਾਈ ਗੋਡ, ਹੈਲੋ, ਐਕਸਕਿਊਜ਼ ਮੀ।
ਉਹ ਮਰ ਜਾ, ਦਮਨ ਦਿਖਾਓ।
Black black.
ਦਮਨ ਇੱਧਰ ਦਿਖਾਇਓ। ਦਮਨ ਤਾਂ ਐ ਜਿਵੇਂ ਨਜ਼ਰ ਦੀਆਂ ਐਨਕਾਂ ਲੱਗੀਆਂ, ਹੋਲੀ ਨਾਲ ਮੂੰਹ ਰੰਗਿਆ ਪਿਆ।
ਜ਼ਿਆਦਾ ਮੈਨੂੰ ਜ਼ਿਆਦਾ ਸੂਟ ਕਰੇਗੀ ਮੈਨੂੰ, ਮੈਂ ਬਲੈਕ ਮੈਂ ਜ਼ਿਆਦਾ ਸੋਹਣੀ ਲੱਗਦੀ।
ਚੱਲ।
ਸਮੋਸਾ ਖਾਣਾ ਹੈ, ਸਮੋਸਾ ਖਾਣਾ ਹੈ।
ਐਨਕਾਂ ਲਾ ਕੇ ਸਮੋਸੇ ਵੰਡ।
ਹੈ ਸਟਾਈਲ ਦੇ ਨਾਲ ਮੈਂ ਬੋਲੂੰਗੀ ਨਾ ਹੁਣ।
ਛੇਤੀ ਪਾਓਗੇ।
ਚੱਕੋ ਤੇ ਪਾਓ, ਪੱਖਾ ਚਲਾਓ, ਕਰਨੀ ਹੈ ਚਟਨੀ। ਹਾਂ, ਪੱਖਾ ਚਲਾਓ। ਕਿਹੜਾ ਜਿਹਦੀ ਆਵਾਜ਼ ਕਿਉਂ ਬਿਨਾਂ ਆਵਾਜ਼ ਤੋਂ?
15 ਨੇ, ਵੇਖ ਲਓ, ਦੋ 15 15 ਨੇ ਇੱਕ।
15 15 ਵਾਧੂ ਫੁੱਕਦੇ ਨੇ। 15 15 ਕੱਲੇ ਕੱਲੇ ਜਾਣੇ ਦੀਆਂ।
ਹੋਰ ਖਾ ਲਓ ਕੱਲੇ ਕੱਲੇ ਜਾਣੇ। ਅੱਜ ਪੰਮਲ ਢਿੱਲੋਂ ਨੂੰ ਭੇਜੋ ਫੋਟੋ, ਸਾਨੂੰ ਭੇਜ ਦਿੰਦੇ ਆ ਖਾਦਾ ਆ ਖਾਦਾ। ਅੱਜ ਅਸੀਂ ਵੀ ਸਮੋਸੇ ਲਿਆਂਦੇ ਨੇ।
ਫੋਟੋ ਨਹੀਂ, ਬ੍ਰੈਡ ਖਾਓ। ਆ ਵੇਖੋ, ਸਮੋਸੇ ਖਾਂਦੇ ਜੇ।
ਹਾਂ,
ਜਿੱਦਣ ਉਹ ਆਏ ਉਹਨਾਂ ਨੂੰ ਵੀ ਸਮੋਸੇ ਖਵਾਣੇ। ਪੱਖਾ ਨਹੀਂ ਚਲਾਉਣਾ, ਕਿਉਂ? ਬਹੁਤ ਲੱਗ ਰਹੀ ਹੈ।
ਮੇਰਾ ਤੇ ਅਮਨ ਦਾ ਸੂਟ ਦਾ ਰੰਗ ਸੇਮ। ਚੁੰਨੀ ਲੈ ਲੈ।
ਚੁੰਨੀ ਮੇਰੀ ਪਤਾ ਨੀ ਕਿੱਥੇ ਰੱਖੀ, ਅਲਮਾਰੀ 'ਚ ਪਈ ਹੈ।
ਮੇਰੀ ਰੀਸ ਨਾਲ ਤੂੰ ਮੇਰਾ ਆਹ ਸੂਟ ਪਾ ਲਿਆ।
ਹੋਰ ਮੈਂ ਸੋਨੂੰ ਨੇ ਮੈਂ ਫਰਾਕ ਬਣਾਈ ਬਸ, ਤੂੰ ਸਿੱਧੀ ਕਮੀਜ਼ ਬਣਾਈ।
ਤੇਰੀ ਸਲਵਾਰ ਵਰਗਾ ਮੇਰੀ ਸ਼ਰਟ ਆ। ਮੈਂ ਸਿੱਧੀ ਕਮੀਜ਼ ਬਣਾਈ, ਤੂੰ ਫਰਾਕ ਬਣਾਈ ਆ, ਫਰਕ ਇੰਨਾ ਹੀ ਆ ਬਸ। ਹੁਣ ਜਿਹੜੇ ਬੰਦੇ ਅੰਦਰਾਂ ਚੋਂ ਨਹੀਂ ਨਾ ਨਿਕਲ ਰਹੇ ਖਾਣ ਵਾਸਤੇ, ਉਹਨਾਂ ਨੂੰ ਆਵਾਜ਼ ਨਹੀਂ ਮਾਰਨੀ, ਚੁੱਪ ਕਰਕੇ ਖਾ ਕੇ ਡਕਾਰ ਲੈ ਕੇ ਸੌਂ ਜਾਓ, ਠੀਕ ਹੈ?
ਨਹੀਂ ਨਹੀਂ, ਬੰਦ ਨਹੀਂ ਕਰਨਾ। ਕਿਸੇ ਨੂੰ ਆਵਾਜ਼ ਮਾਰਨੀ। ਮੈਂ ਮਾਰਤੀ, ਮੈਂ ਕਹਿ ਤਾ, ਮੈਂ ਕਿਹਾ ਮੈਂ ਤਾਂ ਤੁਹਾਨੂੰ ਇੱਜ਼ਤ ਮਾਰੀ ਮਾਰੀ ਹੋ ਸਹੀ ਗੱਲ ਆ। ਹੁਣ ਕਹਿੰਦੀ ਆ ਬਾਜ਼ਾਰ ਜਾਣਾ, ਹੁਣ ਵੇਖੀ ਨੀਂਦ ਕਿਵੇਂ ਆਉਂਦੀ।
ਸਮੋਸੇ ਖਾ ਕੇ ਚੜਨਾ ਨੀਂਦਰਾ।
ਜਾਂ ਤੜਕੇ ਦਾ ਵਿਆਹ ਵਾਲਾ ਮੁੰਡਾ ਹੀ ਤਿਆਰ ਹੋ ਕੇ ਆਉਂਦਾ।
ਵਿਆਹ ਵਾਲਾ ਮੁੰਡਾ ਫਿਰ ਆਰਾਮ ਨਾਲ ਤਿਆਰ ਹੁੰਦਾ ਹੁੰਦਾ, ਆਰਾਮ ਨਾਲ ਤਿਆਰ ਹੋਇਆ ਅਗਲਾ।
ਦਹੂ ਚਟਨੀ ਤੈਨੂੰ ਆ। ਪੋਰਟਰੇਟ ਬਣਾਓ।
ਆ ਅੱਜ ਵਿਆਹ ਹੈ ਨਾ, ਪੋਰਟਰੇਟ।
ਮਿੱਠਾ ਪਾਓ ਚੌਲਿਆ, ਉਹ ਤੂੰ ਲੂਣ
ਇਹ ਭੈਣ ਨਹੀਂ, ਹੁਣ ਆਪਾਂ ਲੂਣ ਵਾਲੇ ਹੋ ਗਏ, ਬੁੱਢੇ ਹੋ ਗਏ ਆ।
ਉਧਰ ਵੇਖ।
ਬਸ ਬਸ, ਹੋ ਗਈ ਫੋਟੋ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਆ ਬਹੁਤ ਵਧੀਆ।
ਬੰਦਾ ਪਰ ਭੁੱਖ ਚ ਮਰ ਜਾਵੇ, ਚੋਜ ਕਰਨੋਂ ਨਹੀਂ ਹਟਦਾ।
ਚੋਜ ਕਰੋ ਆ ਚਮਚੇ ਨਾਲ, ਗਗਨ ਪਾਣਾ ਸੀ ਚਮਚੇ ਨਾਲ।
ਹੋਰ ਚੋਜ ਕਰਨੋਂ ਨਹੀਂ ਹਟਦੇ। ਨਹੀਂ, ਉਹ ਪ੍ਰਾਹੁਣਾ ਹੁੰਦਾ ਨਾ, ਪ੍ਰਾਹੁਣੇ ਕੋ ਪ੍ਰਾਹੁਣੇ ਚਮਚੇ ਨਾਲ।
ਚਮ
ਪ੍ਰਾਹੁਣੇ ਨੂੰ ਕਹਿੰਦੀ ਆ, ਚਮਚੇ ਨਾਲ ਪਾਵੇ। ਉਹ ਵੱਡਿਆ ਪ੍ਰਾਹੁਣਿਆ।
ਨਹੀਂ, ਵਿਚੋਲਾ, ਵਿਚੋਲਾ।
ਮੁੰਡੇ ਦਾ ਸਾਂਢੂ ਕਿੱਥੇ?
ਵਿਚੋਲਾ ਉਹ
ਵਿਚੋਲਿਆ, ਉਹ ਵਿਚੋਲਾ ਸਾਹਿਬ।
ਵਿਚੋਲਾ ਤਾਂ ਲੁਕਦਾ ਫਿਰਦਾ।
ਵਿਚੋਲਾ ਲੱਗਦਾ ਫਿਰਦਾ ਵੀ ਹੁਣ ਤਾਂ ਮੈਂ ਫਸ ਗਿਆ।
ਵਿਚੋਲਾ ਪਛਤਾਉਂਦਾ ਮੈਂ ਕਾਹਤੋਂ ਰਿਸ਼ਤਾ ਕਰਾਤਾ।
ਹੋਰ ਮੈਂ ਕੋਈ ਹੋਰ ਲਿਆਉਂਦਾ ਤੇ ਮੈਂ ਮਜ਼ਾਕ ਕਰਦਾ ਉਹਨੂੰ।
ਫਤਿਹ, ਆਜੋ।
ਹਾਂ।
ਅਸੀਂ ਤਾਂ ਗਰਮੀ ਬੜੀ ਲੱਗਣ ਦੀ ਹੈ।
ਨਹੀਂ, ਇੰਨੀ ਵੈਸੇ ਤਾਂ
ਹੋਰ ਗਰਮੀ ਹੈ।
ਲੱਗ ਰਹੀ ਹੈ ਗਰਮੀ।
ਲੱਗ
ਪਰਨੀਤ,
ਮੈਂ ਨਹੀਂ ਅੰਦਰ ਖੁੱਡਾ ਚੋਂ ਹੀ ਨਹੀਂ ਨਿਕਲ ਰਹੇ।
ਲਾਦਾ ਉਹਨੂੰ ਪੱਖਾ।
ਇੱਕ ਹੋਰ ਮੰਮੀ ਨੂੰ ਭੇਜ ਦਿੰਦਾ।
ਵਾਲੇ ਮੁੰਡੇ ਤੇ ਗੋਲੀ ਲੱਗੀ, ਫੈਰ ਕੀਤੇ ਹਨ।
ਹੋਰ ਫਤਿਹ ਨੇ ਬਰਾਤ ਜਾਣ ਤੋਂ ਪਹਿਲਾਂ ਫਾਇਰਿੰਗ ਹੋਈ।
ਉਹ ਫੈਰ ਤਾਂ ਕਰਦੇ ਹਨ ਤੇ ਉਹ ਗਲਤੀ ਨਾਲ ਟੇਢਾ ਹੋ ਗਿਆ ਫੈਰ, ਪੱਟ 'ਚ ਗੋਲੀ ਵੱਜੀ ਵਿਆਹ ਵਾਲੇ ਮੁੰਡੇ ਦੇ।
ਲਾੜੇ ਦੇ।
ਲਾੜੇ ਤੇ ਗੋਲੀ ਵੱਜੀ।
ਸਰਬਾਲਾ ਵੀ ਨਹੀਂ ਗਿਆ ਨਾਲ ਕੋਈ। ਕਿ ਗਿਆ ਸਰਬਾਲਾ?
ਸਰਬਾਲੂ ਕਿਹੜਾ ਸੀ?
ਆਏ ਸਾਡੇ ਵਿਆਹ ਸਰਬਾਲਾ ਵੀ ਨਹੀਂ ਗਿਆ, ਮਰ ਜਿਓ ਕਿਤੇ।
ਮੈਂ ਪਹਿਲਾਂ ਕਹਿੰਦੇ ਸੀ ਨਾ ਵੀ ਸਰਬਾਲਾ ਇਸ ਵਾਸਤੇ ਹੁੰਦਾ ਸੀ ਨਾ, ਰਿਵਾਜ ਸੀ ਜੇ ਬਾਏ ਨਾਲ ਰੱਬ ਕੋਈ ਮੁੰਡੇ ਨੂੰ ਗੱਲਬਾਤ ਕਰੇ, ਸਰਬਾਲੇ ਤੋਰ ਦਿੰਦੇ ਸੀ ਕੁੜੀ।
ਹਾਂ,
ਅੱਛਾ।
ਤੇ ਅੱਜ ਕੱਲ ਤੇ ਸਰਬਾਲੇ ਹੀ ਚੂਚੇ ਚੂਚੇ ਤੋਰ ਦਿੰਦੇ ਨੇ।
ਚੂਚੇ
ਉਹੀ ਤਾਂ ਗੱਲ ਹੈ। ਇਹ ਲਿਆ ਕੇ ਨਹੀਂ ਗਏ ਤੇ ਕਿੱਡਾ ਕੌਨਫੀਡੈਂਸ ਸੀ ਇਹਨਾਂ ਨੂੰ, ਏਡਾ ਲੰਬਾ ਸਫ਼ਰ ਸੀ।
ਇਹਨਾਂ ਕੋਈ ਚੱਕਰ ਹੀ ਨਹੀਂ।
ਹੋਰ
ਉਹ ਤੇ ਕਿੱਥੇ ਚੜ ਗਿਆ ਇਹ।
ਇਹ ਮਰਦ ਸਰਬਾਲਾ ਕਦੋਂ ਖੜਿਆ? ਤੁਸੀਂ ਰਸਮਾਂ ਹੀ ਨੀ ਚੰਗੀ ਤਰ੍ਹਾਂ ਕੀਤੀਆਂ।
ਵਿਆਹ ਤੇ ਤੇਰਾ ਕਿਤੇ ਨਹੀਂ ਨਹੀਂ, ਵਿਆਹ ਤੇਰਾ ਬਹੁਤ ਤਗੜਾ ਹੋਇਆ, ਸਕੋਰਪੀਓ 'ਚ ਤੈਨੂੰ ਵਿਆਹ ਲਿਆਏ ਆ ਤੇ ਤੂੰ ਗੱਲਾਂ ਸਾੜਦੀ ਐ।
ਇਹੀ ਤਾਂ ਗੱਲ ਕਰਨ ਦੀ ਮੈਂ।
ਇੱਕ ਸਕੋਰਪੀਓ ਸੱਤ ਜਣੇ ਤੈਨੂੰ ਵਿਆਹ ਲਿਆਏ ਆ, ਤੂੰ ਕਹਿੰਦੀ ਸਰਬਾਲਾ ਭਾਲਦੀ ਹੈ।
ਕੋਈ ਹਾਲਾਤ ਨਹੀਂ।
ਆਪਣੇ ਗੱਡੀ 'ਚ ਜਗ੍ਹਾ ਵੀ ਵੇਖਣੀ ਸੀ ਨਾ, ਗੱਡੀ ਜਗ੍ਹਾ ਹੈਗੀ ਕਿ ਨਹੀਂ ਹੈਗੀ।
ਹਾਂ, ਚੱਲ ਪ੍ਰਾਹੁਣਾ ਤੁਰ ਗਿਆ ਵਿਆਹੁਣਾ ਤਾਂ ਬੜੀ ਵੱਡੀ ਗੱਲ ਹੈ।
ਆ ਮਾਸੀ ਉਹ ਚਾਈ ਸੀਗੀ ਮਰਸਡੀਜ਼ ਚ।
ਆਹੋ,
ਆਹੋ,
ਹਾਂ।
ਮਰਸਡੀਜ਼ ਜੋ ਚ ਆਈ
ਹਾਂ, ਤੂੰ ਲੈ ਕੇ ਗਿਆ ਮੈਨੂੰ ਮਰਸਡੀਜ਼।
ਇਨੋਵਾ ਚੱਲਨੇ ਆ,
ਚਾਚੂ ਕਿਆ ਘਰੇ ਸੀਗੇ।
ਮਾਸੀ ਇਨੋਵਾ ਚ ਆਈ, ਮੇਰਾ ਤੇ ਗਗਨ ਕਿਹੜੇ ਚ ਆਈ?
ਨਾ ਨਾ, ਨੋ ਥੋੜੀ ਹੈਗੀ, ਮੈਂ ਗੱਡੀ ਦੂਜੀ ਆਈ ਸੀ ਤੇਰੇ ਵਾਸਤੇ।
ਇਨੋਵਾ ਹੀ
ਮਰਸਡੀ ਸੀਗੀ।
ਕਿਹੜੀ ਸੀ?
ਨਾ ਨਾ,
ਲੈ, ਗਗਨ ਇਨੋਵਾ ਚ ਆਈ ਸੀ,
ਹੋਰ ਰੇਂਜ ਰੋਵਰ ਹੀ ਗਾਂ ਕਿਤੇ।
ਵਰਨਾ ਗੱਡੀ ਸੀ।
ਵਰਨਾ ਨਾ ਕਿਤੇ ਇਨੋਵਾ ਸੀ।
ਇਨੋਵਾ ਸੀ।
ਮਰੂਤੀ ਮੇਰੇ ਵਾਰੀ, ਮੇਰਾ ਜਿਗਰਾ ਦੇਖੋ ਤੇਰੀ ਪਿੱਦੜ ਜੀ।
ਬੜੀ ਮਸ਼ਹੂਰ ਸੀ ਉਦੋਂ।
ਸਾਗਰ ਦੀ ਵਹੁਟੀ ਲੈਂਦੀ ਮਰੂਤੀ ਚਲਾ, ਮਰੂਤੀ ਚਲਾ।
ਇੰਡੀਕਾ। ਗਗਨ ਕਿਹੜੀ ਗੱਡੀ ਚ ਆਈ ਹੈ? ਇਨੋਵਾ ਚ? ਅਮਨ
ਟੈਂਪੂ ਚਾਹੀ ਸੀ।
ਨਹੀਂ ਨਹੀਂ।
ਇਨੋਵਾ ਛੋਟੇ ਹਾਥੀ।
ਗਗਨ ਛੋਟੇ ਹਾਥੀ, ਗਗਨ ਨੂੰ ਛੋਟੇ ਹੱਥ ਚ ਆਈ।
ਕੜੂਕਾ ਕੜੂਕਾ ਕਰਵਾਇਆ ਸੀ, ਸਾਰਾ ਪਿੱਛੇ ਬਹਿ ਗਏ ਸੀਗੇ।
ਘੜੂਕਾ ਚ ਘੜੂਕਾ
ਹੂੰ।
ਨਹੀਂ, ਇਨੋਵਾ ਹੀ ਗਗਨ।
ਰਮਨ ਦੇ ਵਿਆਹ ਤੇ ਘੜੂਕਾ ਕੀਤਾ ਹੈਗਾ।
ਪਾਪਾ ਦੇ ਤੇ ਮੇਰੀ ਵੀ ਬਣਾ ਦੀ। ਲਓ ਜੀ, ਪਹੁੰਚ ਗਏ ਹਾਂ ਅਸੀਂ ਖੇਤਾਂ 'ਚ ਸੈਰ ਕਰਨ ਵਾਸਤੇ ਤੇ ਅਮਨ ਹੁਰੀ ਗਈਆਂ ਨੇ ਸਵੇਰ ਦੀਆਂ ਸੈਲੂਨ ਤੇ, ਹਜੇ ਤੱਕ ਆਈਆਂ ਨਹੀਂ। ਤੇ ਮੈਂ ਅਵਤਾਰ ਨੂੰ ਕਿਹਾ ਚਲੋ ਆਪਾਂ ਥੋੜਾ ਚਿਰ ਘੁੰਮ ਕੇ ਆਉਂਦੇ ਹਾਂ। ਅਵਤਾਰ ਨੇ ਸਮੋਸੇ ਖਾਦੇ ਹੋਏ ਨੇ ਤੇ ਅਵਤਾਰ ਕਹਿੰਦਾ ਸੈਰ ਕਰਨੀ ਬਹੁਤ ਜ਼ਰੂਰੀ ਹੈ। ਕੀ ਗੱਲ ਵੇਂਦੇ ਹੋ ਮੇਰੇ ਵੱਲ?
ਹੈਂ? ਹਾਏ ਮੇਰੀ ਜੂੜੀ ਦੇ।
ਸਮੋਸੇ ਖਾਦੇ ਅਸੀਂ, ਦੱਸਣਾ ਜ਼ਰੂਰੀ ਹੈ?
ਦੱਸਣਾ ਜ਼ਰੂਰੀ। ਤੇ ਸੱਚ ਇੱਕ ਮੈਂ ਇੱਥੇ ਮੈਨੂੰ ਚੇਤਾ ਆ ਗਿਆ ਜੂੜੇ ਤੋਂ, ਸਾਰੇ ਪੁੱਛ ਰਹੇ ਮਹਿੰਦੀ ਕਿੰਨਾ ਟਾਈਮ ਰੱਖਣੀ, ਤੇ ਮਹਿੰਦੀ ਤੁਹਾਡੀ ਮਰਜ਼ੀ ਹੈ, ਵੈਸੇ ਤਾਂ ਅੱਧਾ ਘੰਟਾ, ਘੰਟਾ, ਮੈਂ 2 ਘੰਟੇ ਰੱਖੀ ਸੀ। ਤੁਹਾਡੀ ਮਰਜ਼ੀ ਹੈ, ਅੱਧਾ ਘੰਟਾ ਰੱਖ ਲਓ, ਘੰਟਾ ਰੱਖ ਲਓ, ਚੜ ਜਾਂਦਾ ਕਲਰ ਜੇ ਪਹਿਲਾਂ ਭਿੱਜੀ ਹੋਏ ਨਾ ਅੱਧਾ ਘੰਟਾ। ਹਾਂਜੀ, ਤੁਸੀਂ ਸਟਾਲਾ ਭਿੱਜਿਆ ਇਸ ਟਾਈਮ ਮੱਛਲੀ ਕੀ ਸਟਾਲਾ ਭਿੱਜਿਆ ਮੈਂ ਕਿਹਾ।
ਹਾਂ, ਵਧੀਆ ਗੱਲ ਹੈ।
ਹਾਂ,
ਹਾਂ।
ਇਸ ਟਾਈਮ ਮੱਛਰ ਜਿਹਾ ਹੋ ਜਾਂਦਾ ਨਾ।
ਹੂੰ।
ਕੀ ਲੈਣ ਲੱਗੇ ਮਰ ਜਾ, ਉਹ ਲੈਂਦਾ ਹੋਣਾ ਘਰ ਡਰਾਈਵਰ। ਹਾਂ, ਤੂੰ ਸਾਈਕਲ ਤੇ ਆਇਆ, ਕਿਤੇ ਬਹੁਤ ਦੂਰ ਸੀ ਨਾ ਅਸੀਂ।
ਬਸ ਕਰ, ਸਵੇਰੇ ਹੀ ਹੂਟਰ ਲਾਇਆ।
ਉਹ ਦੇਖੋ ਬੱਸ, ਬੱਸ ਰੁਕੀ ਆ, ਮੈਨੂੰ ਲੱਗਦਾ ਸਪੈਸ਼ਲ ਸਬਜ਼ੀ ਲੈਣ ਵਾਸਤੇ ਰੁਕੀ ਇੱਥੇ।
ਉਹ ਬੱਸ ਰੁਕ ਗਈ ਅੱਜ ਇੱਥੇ, ਅੱਜ ਗੁਰਦੁਆਰੇ ਕੋਲ। ਹਾਂ, ਉੱਥੇ ਸਬਜ਼ੀ ਮਿਲਦੀ ਪਈ ਹੈ ਮੈਨੂੰ ਲੱਗਦਾ। ਹਾਂ,
ਉਹ ਫਤਿਹ ਸਿੰਘ ਵੀ ਆ ਗਿਆ।
ਉਹ ਲੈ,
ਉਹ ਤੁਹਾਡੀ ਉਹ ਕੁਲਵਿੰਦਰ ਸਿੰਘ ਵੀ ਆ ਗਿਆ।
9 11।
ਸਾਰਾ ਟੱਬਰ ਹੀ ਆ ਜਾਓ ਹੁਣ,
ਉਹ ਵੀ ਆ ਗਏ ਦੋਨੇ, ਉਹ ਵੀ ਦੋਨੇ ਆ ਗਏ।
ਕਿਵੇਂ ਆਂਦਾ ਵਾਲ ਖਿਲਾਰ ਕੇ।
ਸਾਰਾ ਟੱਬਰ ਹੀ ਆ ਜਾਓ। ਹਾਂ, ਆ ਵਾਲ ਦੇ, ਹਾਏ ਫਤਿਹ ਲਿਆ ਤੇਰੇ ਵਾਲਾਂ ਦਾ ਜੂੜਾ ਲਵੇਟਾ ਮਰ ਗਿਆ। ਮੈਂ ਤੈਨੂੰ ਕਹੀ ਗਈ ਜੂੜਾ ਕਰਾ ਲੈ, ਤੂੰ ਮੰਨੇ ਥੋੜੀ ਆ ਤੁਸੀਂ। ਹੈਂ, ਅਗਲੇ ਨੇ ਕਹਿਣਾ ਇੰਨੀਆਂ ਜਨਾਨੀਆਂ ਨੇ ਘਰੇ ਜੂੜਾ ਨਹੀਂ ਕਰ ਸਕਦੀਆਂ।
ਉਧਰ ਆਪਣੇ ਚਾਚੂ ਵੀ ਆ ਗਏ।
ਤੁਸੀਂ ਉਤਾਰ ਕੇ ਚਾਰ ਦਿਨ ਕਹਿਣਾ
ਓ ਯੈਸ, ਹਾਂ, ਨਾਟ 11।
ਨਾਟ 11 ਝੋਟਾ ਕੀ ਕਹਿੰਦੇ ਹੁੰਦੇ
ਝੋਟਾ ਨਾ ਯਾਰ ਘਬਰਾ ਦੇ।
ਥੋੜਾ ਇੱਧਰ ਕਰਨਾ ਚਾਹੀਦਾ।
ਹੈਂ?
ਅੱਗੋਂ ਗਾੜੀ ਲਾਉਣ ਵਾਲਾ
ਪਾਣੀ ਲਾਉਣ ਵਾਲਾ, ਸੁੱਕੀ ਪਈ ਹੈ ਕਣਕ ਆਪਣੀ।
ਵੈਸੇ ਕੱਲ ਲਾਸਟ ਪਾਣੀ ਲੱਗੂਗਾ ਇੱਧਰ, ਲਾਸਟ ਪਾਣੀ ਲੱਗੂਗਾ।
ਹੈਂ? ਹਾਂ, ਲਾਸਟ ਪਾਣੀ 10 ਦਿਨਾਂ ਤੱਕ ਕਣਕਾਂ ਨੇ ਨਾ ਦੇਖ ਲਓ ਰੰਗ ਬਦਲਿਆ ਗਿਆ ਕਣਕਾਂ ਦਾ, ਥੋੜਾ ਜਿਹਾ ਸੁਨਹਿਰੀਪਨ ਆ ਗਿਆ, ਹਲਕਾ ਜਿਹਾ।
ਉਰੇ ਨਹੀਂ ਆਪਾਂ ਦੇਖੋ ਫਿਰ ਆ ਆਰੇ ਲਾ ਦੋ ਆਰੇ।
ਚਾਹ ਪੀ ਲਈ ਤੁਸੀਂ?
ਕਿੰਨਾ ਅਸੀਂ ਤਾਂ ਪੀਂਦੇ ਨਹੀਂ, ਬਣਾ ਕੇ ਰੱਖਤੀ ਤੁਹਾਡੇ ਵਾਸਤੇ, ਤੁਸੀਂ ਪੀਓ।
ਚਲੋ ਫਿਰ ਆ ਚੱਲੀ ਫਿਰ ਅੰਦਰ ਆ ਗਏ।
ਅਸੀਂ ਤਾਂ ਪੀਂਦੇ ਨਹੀਂ, ਮੈਂ ਤਾਂ ਚਾਹ ਬਣਾ ਕੇ ਰੱਖ ਆਈ, ਮੈਂ ਕਿਹਾ ਆਉਣਗੇ ਪੀ ਲੈਣੀ।
ਆ ਚੱਲਦੇ ਆਪਾਂ ਅੱਜ ਰੋਟੀ ਬਾਹਰ ਹੀ ਆਪਾਂ ਸਾਰਿਆਂ ਦੀ, ਬਾਹਰੇ ਚੱਲਾਂਗੇ ਅੱਜ।
ਬਾਹਰ ਕਿੱਥੇ ਚੱਲਾਂਗੇ? ਕਿੱਥੇ?
ਸੁਨਾਮ।
ਰੋਇਲ ਸਪਾਈਸ।
ਤੇ ਗੱਡੀ ਤੇ ਤੇਰੀ ਚੱਲਦੀ ਨਹੀਂ।
ਅਸੀਂ ਸਕੂਟਰੀ ਜਾਵਾਂਗੇ ਅਮਨ ਤੇ ਮੈਂ, ਤੁਸੀਂ ਗੱਡੀ ਜਾ ਸਾਰਿਆਂ ਨੇ।
ਮੱਛਰ ਬਹੁਤ ਆ।
ਉਹ ਕੁਛ ਨਹੀਂ ਹੁੰਦਾ, ਉਹ ਹੈਗਾ ਕਵਰ ਕਵਰ ਕਰ ਲਾਂਗੇ।
ਨਹੀਂ, ਗੱਡੀ ਦਾ ਉਹ ਪੈਪ ਸੈੱਟ ਕਰਕੇ ਦੇਖ ਲੈ।
ਚਲ ਹੁੰਦਾ ਬਾਬੇ, ਮੈਂ ਪਾਣੀ ਪਾ ਕੇ ਦੇਖਿਆ ਸਵੇਰੇ ਨਿਕਲ ਜਾਂਦਾ ਪਾਣੀ ਥੱਲੋਂ,
ਕਿਹੜੇ ਹੋਟਲ 'ਚ ਖਾਣੀ ਰੋਟੀ?
ਹੋਰ ਰੋਟੀਆਂ ਦੇ ਭਰਜੇ ਪਏ ਹੋਏ ਯਾਰ, ਸਮੋਸੇ।
ਜਿਵੇਂ ਮਰਜ਼ੀ ਦੀ ਖਾ ਲਈ।
ਕੋਈ ਗੱਲ ਨਹੀਂ, ਹਾਲੇ ਪਿਆ 2 ਘੰਟੇ, 2 ਘੰਟੇ ਪਏ ਨੇ, ਚੱਲਦੇ ਆ, ਕੋਈ ਗੱਲ ਨਹੀਂ, ਇੰਨੀ ਕੀ ਗੱਲਬਾਤ ਹੈ।
ਓਏ ਜੀ, ਅੱਜ ਐਨੀਵਰਸਰੀ ਦਾ ਸਰਪ੍ਰਾਈਜ਼ ਆ ਹੈ।
ਹਾਂ, ਇਹ ਪੂਰਾ ਪੂਰਾ ਵਿਆਹ ਐਤਕੀ ਵਧੀਆ ਕਰਨਾ।
ਪੂਰਾ ਤਗੜਾ ਵਿਆਹ ਕਰਨਾ। ਪਿਛਲੀ ਵਾਰ ਤਾਂ ਕੀਤਾ ਨਹੀਂ, ਉਦੋਂ ਹੋਇਆ ਨਹੀਂ, ਹੁਣ ਤਗੜਾ ਵਿਆਹ ਕਰਨਾ।
ਉਹ ਤਾਂ ਹੋਇਆ ਨਹੀਂ ਹੈਗਾ ਨਾ ਵਧੀਆ।
ਚਲੋ ਗਾਇਸ, ਸਾਨੂੰ ਇਨਵੀਟੇਸ਼ਨ ਆਇਆ ਕਿ ਘਰੇ ਆਓ, ਅਸੀਂ ਆ ਗਏ ਆ ਤੇ ਚਾਹ ਪਾਣੀ ਪੀਣੀ।
ਬੱਬੂ ਚੱਲ ਜਾਏ ਕਿਤੇ ਹੋਰ ਨਾ ਉੱਥੇ ਰੱਜ ਹੋਣਾ ਉੱਥੇ।
ਤੇ ਇੱਧਰ ਮੈਂ ਅਵਤਾਰ ਦੇ ਮੋਢੇ ਤੇ ਹੱਥ ਰੱਖਿਆ, ਮੈਨੂੰ ਫੀਲਿੰਗ ਆ ਰਹੀ ਕਿ ਅੱਜ ਅਮਨ ਹੋਰਾਂ ਦੀ ਐਨੀਵਰਸਰੀ ਤੇ ਸਾਡੀ ਵੀ ਐਨੀਵਰਸਰੀ 30 ਅਕਤੂਬਰ ਦੀ ਹੁੰਦੀ, ਪਰ ਅਸੀਂ ਕਦੇ ਸੈਲੀਬ੍ਰੇਟ ਨਹੀਂ ਕੀਤੀ। ਲੈ
ਕੁਲਵਿੰਦਰ ਸਿੰਘ ਕਰਦਾ ਸੈਲੀਬ੍ਰੇਟ।
ਹਾਂ, ਅਮਨ ਕਹਿੰਦੀ ਮੇਰੀ ਫਰੈਂਚ ਕਰ ਦੋ ਕਿ ਮੇਰਾ ਅੱਜ ਵਿਆਹ ਹੋਇਆ
ਨਹੀਂ।
ਨਾ ਕਹਿੰਦੇ ਨੋਨੀ ਹੋਰੀ ਨੂੰ ਸੁਨਾਮ ਤੇ ਇੱਕ ਵਾਰੀ ਸਾਡੀ ਐਨੀਵਰਸਰੀ ਸੀ ਤੇ ਉਹਦਾ ਨੇ ਸਾਨੂੰ ਉੱਥੇ ਹੋਟਲ 'ਚ ਬੁਲਾਇਆ ਸੀ ਸੁਨਾਮ, ਪਤਾ ਨਹੀਂ ਭਾਈ ਸੁਨਾਮ ਕਿ ਸੰਗਰੂਰ ਗਏ ਹਨ ਸਾਰੇ।
ਹੈ। ਹਾਂ
ਹਾਂ, ਸੁਨਾਮ ਸੰਗਰੂਰ ਗਏ ਸੀ, ਕੇਟੀ 'ਚ ਲੈ ਕੇ ਸਾਨੂੰ ਉਹ।
ਹਾਂ
ਮੈਨੂੰ ਬੜੀ ਖੁਸ਼ੀ ਹੋਈ, ਦੇਖ ਨਾ ਸਾਡੇ ਕੀ ਲੱਗਦੇ ਹਨ, ਇੱਕ ਯਾਰੀ ਦੋਸਤੀ ਸੀ।
ਹਾਂ, ਉਹੀ ਹੈ।
ਤੇ ਕੁਲਦੀਪ ਤੇ ਨੋਨੀ ਦੋਨੇ ਜਣੇ ਤੇ ਕੇਕ ਕੂਕ ਲਿਆ ਸਾਡੇ ਵਾਸਤੇ, ਤੇ ਮੈਂ ਇੱਥੋਂ ਘਰੋਂ ਲਾਲ ਪਾ ਗਈ ਤੇ ਮੈਨੂੰ ਆਂਦਾ ਐਡਾ ਤੁਹਾਨੂੰ ਕੀ ਹੋਇਆ ਈ?
ਆਹੋ, ਤੇ ਗੱਲ ਵੀ ਸਹੀ।
ਕਹਿੰਦਾ ਹੱਦ ਹੀ ਹੋ ਗਈ ਭਾਬੀ।